ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਠੀਕ ਹੈ ਜੀ, ਛੋਟੇ ਸੰਧੂ ਵੱਜਦੇ ਆ ਇਹ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਵੱਛੀ ਵਿਕਾਊ ਹੈ ਜੀ ਪਲੂਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਦਾ ਨੰਬਰ ਆਪਾਂ ਭਰਾ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਮਨਿੰਦਰ ਸਿੰਘ ਬਾਈ।
ਪਿੰਡ?
ਪਿੰਡ ਸੰਧੂ ਖੁਰਦ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ ਆਪਣੀ ਜੀ।
ਇਹ ਬਾਈ ਪਹਿਲਾ ਸੂਆ ਸੂੰਦੀ ਹੈ।
ਹਾਂਜੀ।
ਮੂੰਹੋਂ ਚਾਰ ਦੰਦ ਹੈ।
ਹਾਂਜੀ।
ਠੀਕ ਹੈ ਜੀ, ਖੀਰੀ ਵੱਛੀ ਹੈ ਜੀ, ਚਾਰ ਦੰਦ।
ਹਾਂਜੀ।
ਹਾਂਜੀ, ਵਿਕਾਊ ਹੈ ਜੀ ਆਪਣੇ ਕੋਲੇ।
ਰੇਟ?
ਰੇਟ ਬਾਈ ਫੋਨ ਤੇ ਕਰਾਂਗੇ ਇਹਦਾ।
ਰੇਟ ਫੋਨ ਤੇ। ਤੋਰ ਦੋ ਭਰਾ।
ਹਾਂ।
ਲੋ ਭਰਾ, ਲੇਵਾ ਲੂਵਾ ਕਿੰਨੇ ਕੁ ਦਿਨ ਬਾਕੀ ਵੀਰੇ?
ਇਹਦੇ ਬਾਈ ਹਫਤਾ ਬਾਕੀ ਹੈ ਹਜੇ।
ਹਫਤੇ ਦੀ ਕੱਚੀ ਆ।
ਹਾਂਜੀ ਹਾਂ।
ਅੰਦਾਜ਼ਾ?
ਅਡਰ ਦੀ ਕੁਆਲਿਟੀ ਦੇਖ ਲਓ ਬਾਈ।
ਹਾਂਜੀ ਹਾਂਜੀ।
ਠੰਡੀ ਸੀਲ ਦੀ ਕੁਆਲਿਟੀ ਦੇਖ ਲਓ।
ਠੀਕ ਹੈ ਜੀ, ਠੀਕ।
ਕੋਈ ਅੰਤ ਨਹੀਂ, ਜਿਵੇਂ ਪਲੂਣ ਵਹਿੜਾ, ਜਿੱਧਰ ਦੀ ਮਰਜ਼ੀ ਹੱਥ ਲਾਈ ਜਾਓ ਬਾਈ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਕੱਦ ਕਾਠ ਵੀ ਤੁਹਾਡੇ ਸਾਹਮਣੇ ਹੈਗਾ।
ਠੀਕ ਹੈ ਜੀ।
ਹਾਂਜੀ ਹਾਂ, ਤੋਰ ਕੇ ਦਿਖਾ ਦਿੰਨੇ ਜੀ।
ਤੋਰ ਦੋ ਜੀ, ਤੋਰ ਦੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ। ਲਓ ਜੀ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ। ਲਓ ਜੀ, ਲੇਵਾ ਲਾ ਸਕਦੇ ਤੁਸੀਂ, ਤੋਰਾ ਤਾਰਾ, ਫੇਸ ਕੁਆਲਿਟੀ। ਮੋੜ ਲਓ ਭਰਾ, ਮੋੜ ਲਓ, ਮੋੜ ਲਓ ਜੀ। ਲਓ ਜੀ, ਚੰਗਾ ਕੱਦ ਵੱਡਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਬੋਦੀ ਆ ਚੰਗੀ। ਠੀਕ ਹੈ ਜੀ, ਲਓ ਜੀ।
ਪੂਰੀ ਬੋਦੀ ਬਾਦੀ ਵਾਲੀ ਵਹਿੜ ਆ ਬਾਈ, ਜਾਤ ਵਾਲੀ ਪੂਰੀ ਵੱਛੀ।
ਠੀਕ ਹੈ ਜੀ, ਠੀਕ।
ਕੰਨ ਬਹੁਤ ਛੋਟਾ ਲੱਗਿਆ ਵਾ।
ਠੀਕ ਹੈ, ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਲਓ ਜੀ, ਦੇਖੀ ਬਾਈ ਸੱਟ ਕਾਲੀ ਸੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.